ਅੱਗੇ ਅੱਗੇ ਹੋਈ ਗੱਲ ਏ।
ਉਹਨਾਂ ਨੂੰ ਜਾਣ ਦੋ।
ਆਜੋ ਭਾਈ, ਆਜੋ।
ਆਓ ਜੀ, ਆਮ ਆਦਮੀ ਪਾਰਟੀ ਜਿੰਦਾਬਾਦ।
ਆਜੋ ਅੱਗੇ।
ਡਾਕਟਰ ਜਸਬੀਰ ਸਿੰਘ ਸੰਧੂ ਜੀ
ਆਜੋ ਭਾਈ, ਭਾਈ, ਭਾਈ ਮਾੜਾ ਇੱਧਰ ਨੂੰ ਕਰੋ।
ਪਾਪਾ ਜੀ ਸਾਹਮਣੇ ਸਾਹਮਣੇ।
ਓਕੇ ਕਰਦਾ ਜੀ।
ਚਲੋ ਚੱਲ ਚਲੋ।
ਯਾਰ ਲਾਡੀ ਭਾਈ ਪਾਸ ਤੇਰਾ ਪਿੱਛੇ ਹੋ ਯਾਰ।
ਯਾਰ ਯਾਰ ਪਰੇ ਹੋ।
ਜਿੰਦਾਬਾਦ ਜੀ।
ਲਾਡੀ ਭਲਵਾਨ ਜੀ।
ਸੰਧੂ ਸਾਹਿਬ ਨਾਲ ਆਇਓ, ਨਾਲ ਆਓ, ਨਾਲ ਆਇਓ। ਕੀ ਮਾੜਾ ਮੈਂ ਫੋਨ ਫੜ ਭਾਜੀ।
ਹਾਂਜੀ, ਸਾਹਮਣੇ ਆਓ ਜੀ। ਓਏ ਮੋੜ ਥੋੜਾ ਪਿੱਛੇ ਆ ਜਾਓ ਯਾਰ।
ਲੋ, ਆਜੋ ਆਜੋ ਭਾਈ, ਆਜੋ ਆਜੋ।
ਸਾਨੂੰ ਵਿੱਚ ਲਿਆਓ।
ਆ ਪਿੱਛੇ ਕਰੋ।
ਉਧਰ ਆ ਜਾਓ। ਹਾਂਜੀ ਹਾਂਜੀ।
ਬਿੱਟੂ ਮਾੜਾ ਚੱਲ।
ਭਾਈ ਅੱਗੇ ਲਓ ਭਾਜੀ,
ਕਰ ਲਈ ਫਿਰ ਮੈਨੂੰ ਠੀਕ ਹੈ, ਕਰ ਲਗਾ।
ਆਮ ਆਦਮੀ ਪਾਰਟੀ।
ਰੱਖੋ ਯਾਰ ਆਪਣੇ।
ਚੱਲ ਫੋਨ ਥੱਲੇ ਕਰੋ ਯਾਰ।
ਤੁਸੀਂ ਕੈਮਰੇ ਫੜੇ ਆ?
ਜੇ ਤੁਸੀਂ ਅੱਗੇ ਖਲੋਗੇ ਨਾ, ਫੋਨ ਰੱਖੋ ਯਾਰ।
ਤੁਸੀਂ ਕੈਮਰੇ ਫੜੇ ਆ? ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜਿੰਦਾਬਾਦ। ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ
ਜਿੰਦਾਬਾਦ। ਥੋੜਾ ਸਾਈਡ ਤੇ।
ਨੋ ਸਰ। ਭਾਈ ਸਾਰੇ ਇੱਕ ਫੋਟੋ ਕਰ ਲਈ, ਸਾਰੇ ਪਿੱਛੇ ਆ ਜਾਓ, ਪਿੱਛੇ ਆ ਜਾਓ, ਪਿੱਛੇ ਆ ਜਾਓ।
ਵਿਸ਼ਾਲ ਪਿੱਛੇ ਆਓ, ਵਿਸ਼ਾਲ ਪਿੱਛੇ
ਭਾਈ, ਪਿੱਛੇ ਆਓ।
ਨਾਲ ਹੋ ਜਾਓ ਨਾ ਫੇਸ।
ਵਿਸ਼ਾਲ ਪਿੱਛੇ ਆਓ, ਵਿਸ਼ਾਲ ਪਿੱਛੇ। ਭਾਈ ਆਈਡੀ ਥੱਲੇ ਕਰੋ।
ਇੱਧਰ ਦੇਖੋ, ਇੱਧਰ ਦੇਖੋ, ਇੱਧਰ।
ਠੀਕ ਹੈ ਜੀ।
ਐਮਐਲਏ ਜਿਹੜੀ ਕਿ ਆਪਣਾ ਰਾਮਨਗਰ ਕਲੋਨੀ, ਰੋਡੇਸ਼ਾ ਕਲੋਨੀ, ਛੋਟਾ ਹਰੀਪੁਰਾ, ਢਪਈ ਰੋਡ, ਜਿਨ੍ਹਾਂ ਦਾ ਅੱਜ ਉਦਘਾਟਨ ਕੀਤਾ ਜਸਵੀਰ ਸਿੰਘ ਹੋਰਾਂ ਨੇ। ਸਾਡੇ ਉੱਤੇ ਇੰਨਾ ਕੁ ਵਧੀਆ ਕੰਮ ਕਰਨੇ ਆ ਕਿ ਅਜੇ ਤੇ ਆਪਾਂ ਸੜਕ ਦਾ ਕੰਮ ਕੀਤਾ, ਅਜੇ ਇਲਾਕਿਆਂ ਦੇ ਕੰਮ ਵੀ ਆ। ਮੇਰੇ ਕੋਲ ਰਾਮਨਗਰ ਕਲੋਨੀ ਵਾਲੇ ਖਲੋਤੇ ਆ, ਫਰਮਾਇਸ਼ਾਂ ਕਰਨ ਦੇ ਕਿ ਸਾਡੇ ਕੋਲ ਚੱਲੋ। ਮੈਂ ਕਿਹਾ ਨਹੀਂ, ਉਹਨਾਂ ਕੋਲ ਟਾਈਮ ਨਹੀਂ ਹੈਗਾ ਜੇ ਉਹਨਾਂ ਨੇ ਮੁੱਖ ਮੰਤਰੀ ਸਾਹਿਬ ਆਏ ਆ, ਉੱਥੇ ਜਾਣਾ। ਸਾਡੇ ਇਲਾਕਿਆਂ ਵਿੱਚ ਬਹੁਤ ਸਾਰੇ ਕੰਮ ਕਿ ਜਿਹੜੇ ਸਾਨੂੰ ਵਾਅਦੇ ਕੀਤੇ ਆ ਸਾਡੇ ਐਮਐਲਏ ਸਾਹਿਬ ਨੇ ਕਿ ਆਪਾਂ ਸਾਰੇ ਕੰਮ ਕਰਾ ਕੇ ਦਿਆਂਗੇ। ਇਹੋ ਹੀ ਸੜਕ ਜਿਹੜੀ ਕਿ ਅੱਜ ਤੋਂ ਵੀਹ ਪੱਚੀ ਸਾਲ ਮੇਰੇ ਬਾਊ ਨੇ ਬਣਵਾਈ ਸੀ, ਸ਼੍ਰੀ ਕਸ਼ਮੀਰੀ ਲਾਲ ਕੌਂਸਲਰ ਨੇ, ਜਿਹੜੀ ਕਿ ਪੱਚੀ ਸਾਲ ਬਾਅਦ ਅੱਜ ਵਾਰੀ ਆਉਣ ਲੱਗੀ ਹੈ ਕਿ ਸਰਦਾਰ ਜਸਵੀਰ ਸਿੰਘ ਹੋਰਾਂ ਨੇ ਇੱਥੇ ਆ ਕੇ ਉਦਘਾਟਨ ਕੀਤਾ। ਤੇ ਅਸੀਂ ਬਹੁਤ ਬਹੁਤ ਧੰਨਵਾਦ ਇਹਨਾਂ ਦੇ। ਇਹੋ ਇਹੀ ਕਹਿੰਦੇ, ਆਮ ਪਾਰਟੀ ਜਿੰਦਾਬਾਦ।
ਬੜੇ ਲੰਬੇ ਸਮੇਂ ਤੋਂ ਇਸ ਇਲਾਕੇ ਦੇ ਲੋਕਾਂ ਦੀ ਡਿਮਾਂਡ ਸੀ ਗੁਰੂ ਨਾਨਕਪੁਰੇ ਨੂੰ, ਪੰਨੂ ਚੌਂਕ ਨੂੰ ਜਿਹੜੀ ਸੜਕ ਜਾਂਦੀ ਹੈ, ਉਹ ਬਣਾ ਕੇ ਦਿੱਤੀ ਜਾਵੇ। ਔਰ ਆਮ ਆਦਮੀ ਪਾਰਟੀ ਦੇ ਸੀਨੀਅਰ ਲੀਡਰਸ਼ਿਪ ਨੇ, ਸਾਡੇ ਇਲਾਕੇ ਦੇ ਐਮਐਲਏ ਡਾਕਟਰ ਜਸਬੀਰ ਸਿੰਘ ਸੰਧੂ ਜੀ ਨੇ ਇਸ ਮੰਗ ਨੂੰ ਪ੍ਰਵਾਨ ਕਰਦੇ ਹੋਏ ਅੱਜ ਇਸ ਦਾ ਉਦਘਾਟਨ ਕੀਤਾ। ਔਰ ਮੈਂ ਸਮਝਦਾ ਵਾਂ ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜੀਆਂ ਵੀ ਸਾਡੇ ਕੌਂਸਲਰ ਆਏ ਨੇ, ਨਾਲ ਸਾਥੀ ਸੰਧੂ ਸਾਹਿਬ ਆਏ ਨੇ, ਸ਼ਮਸ਼ੇਰ ਜੀ, ਵਿਜੇ ਜੀ ਆਏ ਨੇ, ਛਿਆਸਠ ਨੰਬਰ ਵਾਰਡ ਜਿਹੜੀ ਸਾਡੀ ਆਪਣੀ ਆ, ਇਹਨਾਂ ਇਲਾਕਿਆਂ ਦੇ ਜਿਹੜੇ ਵੀ ਕੰਮ ਹੋਣ ਵਾਲੇ ਆ, ਚਾਹੇ ਗੰਦੇ ਪਾਣੀ ਦੇ ਆ, ਸੀਵਰੇਜ ਦੇ ਆ, ਟੁੱਟੀਆਂ ਗਲੀਆਂ ਦੇ ਆ, ਸਟਰੀਟ ਲਾਈਟ ਦੇ ਆ, ਕੁਝ ਕੰਮ ਅਸੀਂ ਸ਼ੁਰੂ ਕਰਵਾਤੇ ਆ, ਐਮਐਲਏ ਸਾਹਿਬ ਨੇ ਫੰਡਸ ਦਿੱਤੇ ਆ। ਔਰ ਆਉਣ ਵਾਲੇ ਦਿਨਾਂ 'ਚ ਜਿਹੜੇ ਛੋਟੇ ਛੋਟੇ ਹੋਰ ਵੀ ਕੰਮ ਜਾਂ ਵੱਡੇ ਵੀ ਜਿਹੜੇ ਕੰਮ ਹੈ, ਸਾਰੇ ਕੰਮ ਅਸੀਂ ਕਰਵਾ ਕੇ ਦਾਂਗੇ। ਠੀਕ ਹੈ, ਧੰਨਵਾਦ।
ਧੰਨਵਾਦ ਕਰਦਾ ਨਾ ਐਮਐਲਏ ਸਾਹਿਬ ਦਾ, ਜਿਨ੍ਹਾਂ ਨੇ ਅੱਜ ਆਣ ਕੇ ਇੱਥੇ ਉਦਘਾਟਨ ਕੀਤਾ ਵਾ। ਬਹੁਤ ਖੁਸ਼ੀ ਦੀ ਲਹਿਰ ਆ। ਬਾਕੀ ਆਉਣ ਵਾਲੇ ਸਮੇਂ ਦੇ ਜਿਹੜੇ ਆਪਣੇ ਕੰਮ ਰਹਿੰਦੇ ਨੇ ਸੀਵਰਾਂ ਦੇ, ਵਾਟਰ ਸਪਲਾਈ ਦੇ, ਗਲੀਆਂ ਦੇ, ਉਹ ਬਹੁਤ ਜਲਦੀ ਅਸੀਂ ਉਦਘਾਟਨ ਕਰਕੇ ਉਹਨੂੰ ਜਲਦੀ ਤੋਂ ਜਲਦੀ ਸਾਰੇ ਕਰਾਂਗੇ।
ਆਹ ਸੜਕ ਕਿੱਥੋਂ ਲੈ ਕੇ ਕਿੱਥੋਂ ਤੱਕ ਬਣੀ?
ਇਹ ਇਸਲਾਮਾਬਾਦ ਤੋਂ ਲੈ ਕੇ ਬੋੜੀ ਸਾਹਿਬ, ਪੰਨੂ ਚੌਂਕ ਤੋਂ ਬੋੜੀ ਸਾਹਿਬ ਤੱਕ ਬਣ ਰਹੀ ਆ।
ਕਾਫੀ ਸਮੇਂ ਤੋਂ ਸੜਕ ਅੜੀ ਹੋਈ ਹੈ ਬਣਨ।
ਬੜੇ ਚਿਰ ਦੀ ਮੰਗ ਸੀ ਸੜਕ ਦੀ ਤੇ ਅੱਜ ਉਹ ਸਾਡਾ ਵੀ ਬਹੁਤ ਵਧੀਆ ਲੱਗਾ ਵੀ ਪੂਰੇ ਹੋ ਰਹੇ।
ਅੱਜ ਐਮਐਲਏ ਸਾਹਿਬ ਪਹੁੰਚੇ ਆ ਮੂਰਤੀ।
ਬਹੁਤ ਬਹੁਤ ਧੰਨਵਾਦ ਜੀ ਇਹਨਾਂ ਦਾ। ਇਹਨਾਂ ਦੀ ਮਿਹਰ ਦਾ ਸਦਕਾ ਜਿਹੜਾ ਵੀ ਅੱਜ ਅਸੀਂ ਸੜਕ ਦਾ ਉਦਘਾਟਨ ਕਰਨ ਡਏ ਆ। ਬਹੁਤ ਵਧੀਆ, ਤੇ ਅੱਗੇ ਆਉਣ ਵਾਲੇ ਸਮੇਂ 'ਚ ਅਸੀਂ ਬੜੇ ਉਦਘਾਟਨ ਹੋਰ ਵੀ ਕਰਨੇ ਆ ਤੇ ਬਹੁਤ ਕੰਮ ਕਰਾਂਗੇ।
ਬਹੁਤ ਵਧਾਈ ਦਿੰਦਾ ਕਿ ਇਹਨਾਂ ਦੀ ਚਿਰੋਕਣੀ ਚਿਰਾਂ ਦੀ ਮੰਗ ਸੀ, ਜਿਹੜੀ ਇਹਨਾਂ ਬਾਜ਼ਾਰਾਂ ਦੀਆਂ ਸੜਕਾਂ ਉਹ ਸਟਾਰਟ ਹੋਣ ਵਾਲੀਆਂ ਖਰਾ- ਕਾਫੀ ਖਰਾਬ ਸੀ। ਸੋ ਅੱਜ ਅ, ਇਸ ਇਹਨਾਂ ਸੜਕਾਂ ਦਾ ਉਦਘਾਟਨ ਕਰ ਦਿੱਤਾ ਗਿਆ ਤੇ ਆਉਣ ਵਾਲੇ ਕੁਝ ਹੀ ਦਿਨਾਂ ਦੇ ਵਿੱਚ ਜਿਹੜੀਆਂ ਸਾਰੇ ਦੇ ਸਾਰੇ ਬਾਜ਼ਾਰ ਬਣ ਕੇ ਵਧੀਆ ਤੇ ਨਿਵੇਕਲੇ ਢੰਗ ਨਾਲ ਜਿਹੜੇ ਉਹ ਅ, ਤਿਆਰ ਹੋ ਜਾਣਗੇ, ਕਿਉਂਕਿ ਇਹ ਬਾਜ਼ਾਰ ਜਿਹੜਾ ਹੈ, ਤਕਰੀਬਨ ਅ, ਸਾਰੇ ਹਲਕਾ ਪੱਛਮੀ ਨੂੰ ਜਿਹੜਾ ਪੈਂਦਾ, ਦੋ ਅ, ਹਲਕਿਆਂ ਦੇ ਵਿਚਕਾਰ ਦਾ ਬਾਜ਼ਾਰ ਹੈ। ਖੱਬੇ ਬੰਨੇ ਵਾਲਾ ਜਿਹੜਾ ਬਾਜ਼ਾਰ ਆ ਉਹ ਸੈਂਟਰ ਹਲਕੇ 'ਚ ਪੈਂਦਾ, ਸੱਜੇ ਬੰਨੇ ਵਾਲਾ ਜਿਹੜੇ ਵੋਟਾਂ ਵੋਟਰ ਵੋਟ ਬਾਜ਼ਾਰ ਆ ਉਹ ਹਲਕਾ ਪੱਛਮੀ 'ਚ ਪੈਂਦਾ। ਸੋ ਅੱਜ ਇਹਦਾ ਉਦਘਾਟਨ ਕੀਤਾ ਗਿਆ ਤੇ ਮੈਂ ਇਲਾਕਾ ਨਿਵਾਸੀਆਂ ਦੇ ਵਿੱਚ ਬਹੁਤ ਜ਼ਿਆਦਾ ਖੁਸ਼ੀ ਦੀ ਲਹਿਰ ਆ। ਮੇਰੇ ਨਾਲ ਸਾਡੇ ਕੌਂਸਲਰ ਵਿਰਾਟ ਦੇਵਗਨ ਜੀ, ਸ਼ਮਸ਼ੇਰ ਸੰਧੂ ਜੀ ਕੌਂਸਲਰ, ਸਾਡੇ ਨਾਲ ਕੌਂਸਲਰ ਵਿਜੇ ਭਗਤ ਜੀ ਤੇ ਇਲਾਕੇ ਦੀਆਂ ਹੋਰ ਬਲਾਕ ਪ੍ਰਧਾਨ, ਹੋਰ ਜਿਹੜੀਆਂ ਨਾਮਵਰ ਸ਼ਖਸੀਅਤਾਂ ਉਹ ਸਾਰੀਆਂ ਦੀਆਂ ਸਾਰੀਆਂ ਇੱਥੇ ਮੌਜੂਦ ਆ ਤੇ ਇਹਨਾਂ ਵਿੱਚ ਬਹੁਤ ਖੁਸ਼ੀ ਦੀ ਲਹਿਰ ਆ, ਕਿਉਂਕਿ ਬਹੁਤ ਚਿਰਾਂ ਤੋਂ ਮੰਗ ਸੀ ਇਹਨਾਂ ਦੀ ਤੇ ਉਹ ਅੱਜ ਮੰਗ ਪੂਰੀ ਹੋਈ ਆ।
ਵਿਜੇ ਭਾਜੀ, ਵਿਜੇ, ਵਿਜੇ।
ਤੇ ਮੈਂ ਹਲਕਾ ਨਿਵਾਸੀਆਂ ਨੂੰ ਇਹੀ ਵਿਸ਼ਵਾਸ ਦਿਵਾਉਣਾ ਕਿ ਅੱਗੇ ਤੋਂ ਤੁਹਾਡੀਆਂ ਜਿੰਨੀਆਂ ਵੀ ਮੰਗਾਂ ਉਹ ਪਹਿਲ ਦੇ ਆਧਾਰ ਤੇ ਪੂਰੀਆਂ ਕੀਤੀਆਂ ਜਾਣਗੀਆਂ।
ਹਾਂਜੀ, ਕੌਂਸਲ।